Sach Te Pehra T V channel ਨੂੰ ਸਬਸਕ੍ਰਾਈਬ ਕਰੋ ਅਤੇ।
ਪੂਰਾ ਪੰਜਾਹ ਹਜ਼ਾਰ ਦਾ ਇਹਨਾਂ ਦਾ ਖਰਾਬ ਹੋ ਗਿਆ, ਮਸਾਂ ਪਾਲਿਆ ਜੀ। ਸਬਜ਼ੀ ਖੇਤ ਵੇਖ ਦੀ ਲੱਗੀ ਤੇ ਕਰਕੇ ਖਤਮ ਹੋ ਗਈ। ਨਹੀਂ, ਖੇਤ ਜਾ ਕੇ ਦੇਖ ਇੱਧਰ ਤਾਂ ਖੀਰਾ ਵੇਚ ਜਾਂਦਾ ਤਾਂ ਆ ਜਾ, ਚੱਕ ਲੈ ਕੋਈ ਗਲੀ।
ਬੱਲੀ ਸੋਹਣੀ ਪੱਟੇ ਬੈਠ ਗਈ ਕਿਵੇਂ ਕਿਵੇਂ ਬੰਦੇ।
ਇੱਧਰ ਆ ਜਾਓ ਦੋ ਕੁ ਜਣੇ ਇੱਥੇ।
ਬਸ ਜੀ, ਬਸ ਬਸ, ਇੱਥੇ ਦੇਖ ਲਓ ਇੱਥੇ। ਬਸ ਜੀ ਬਸ। ਇੱਧਰ ਬਣਾ ਲੋੜ ਤੇ ਇਹ ਪੱਥਰ
ਫੜ ਕੇ ਉਧਰ ਖੜ ਜਾਏਗਾ ਸਰਕਾਰ ਕੰਨੀ।
ਉੱਤੇ।
ਇਹ ਗਾਹਾਂ ਵੀ ਨਹੀਂ।
ਬਸ ਜੀ ਬਸ ਬਸ, ਇੱਥੇ ਦੇਖ ਲਓ ਇੱਥੇ। ਬਸ ਜੀ ਬਸ। ਕੰਬੋਜ ਬੜਾ ਭੱਜਿਆ, ਮਿੰਟ ਚੱਲਦੀ ਹੈ ਕੰਬੋਜ।
ਮੇਰਾ ਨਾਮ ਮੇਜਰ ਸਿੰਘ ਹੈ ਜੀ, ਸਨ ਆਫ ਗੁਰਚਰਨ ਸਿੰਘ, ਪਿੰਡ ਨਿਆਲ।
ਅੱਛਾ, ਕੀ ਹੋਇਆ ਰਾਤ? ਕਿਹੜੀ ਜ਼ਮੀਨ, ਕਿੰਨੀ ਜ਼ਮੀਨ ਸੀ ਆਪਣੀ ਕਾਹਤੇ ਲਿੱਤੇ?
ਮੇਰੇ ਕੋਲੇ ਸਾਢੇ ਨੌ ਕਿੱਲੇ ਜ਼ਮੀਨ ਹੈ ਜੀ, ਠੇਕੇ ਤੇ ਲਈ ਹੋਈ।
ਕੀ ਰੇਟ ਸੀ?
ਪੈਂਹਠ ਹਜ਼ਾਰ ਰੁਪਏ ਨੂੰ ਠੇਕੇ ਤੇ ਲਈ ਹੋਈ ਸੀ ਜੀ, ਜੋ ਕਿ ਰਾਤ ਨੌ ਕੁ ਵਜੇ ਗੜੇਮਾਰੀ ਹੋਈ ਹੈ ਜੀ, ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ, ਉਹਦੇ ਨਾਲ ਬਿਲਕੁਲ ਤਬਾਹ ਹੋ ਚੁੱਕੀ ਹੈ ਜੀ ਬਿਲਕੁਲ।
ਹਾਂਜੀ। ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਬਿਲਕੁਲ ਖਤਮ ਹੈ ਜੀ, ਉਹਦੇ ਚੋਂ ਤਾਂ ਸਾਨੂੰ ਖਾਣ ਨੂੰ ਵੀ ਬਚ ਜੇ ਤਾਂ ਬਹੁਤ ਵੱਡੀ ਗੱਲ ਹੈ ਜੀ ਸਾਨੂੰ।
ਪਹਿਲੇ ਮਾਰ ਦੇ ਵਿੱਚ ਹੈਗਾ ਕਿਸਾਨ।
ਹਾਂਜੀ ਹਾਂ, ਪਹਿਲਾਂ ਵੀ ਕਿਸਾਨ ਕਰਜ਼ੇ ਦੀ ਮਾਰ ਹੇਠ ਚੱਲ ਰਿਹਾ ਜੀ। ਕੋਈ ਸਰ੍ਹੋਂ ਨਹੀਂ ਬਚੀ ਜੀ, ਕੋਈ ਬਰਸੀਨ ਨਹੀਂ ਬਚਿਆ, ਕੋਈ ਚੀਜ਼ ਨਹੀਂ ਬਚੀ, ਕੋਈ ਸਬਜ਼ੀ ਨਹੀਂ ਬਚੀ, ਸਭ ਖਤਮ ਹੋ ਗਿਆ ਜੀ।
ਕੀ ਸਰਕਾਰ ਤੋਂ ਮੰਗ ਆ?
ਸਰਕਾਰ ਤੋਂ ਇਹੀ ਹੈ ਵੀ ਜੋ ਮੁਆਵਜ਼ਾ ਬਣਦਾ ਜੀ ਸਾਨੂੰ ਪੰਜ ਏਕੜ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਸਰਕਾਰ ਅੱਗੇ।
ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਜੋ ਰਾਤ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਗੜੇਮਾਰੀ ਨਾਲ ਤਕਰੀਬਨ ਫਸਲਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੀਆਂ ਕਿ ਕਣਕਾਂ ਦੇਖ ਰਹੇ ਹੋ ਤੁਸੀਂ, ਨਾ ਤੂੜੀ ਦੇ ਲਾਇਕ ਹੈ, ਦਾਣੇ ਤਾਂ ਇਹਦੇ ਉੱਤੇ ਰਹਿਣੀ ਕੀ ਹੈ। ਵੱਡੇ ਪੱਧਰ ਦਾ ਨੁਕਸਾਨ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋਇਆ। ਅਸੀਂ ਇੱਕ ਪਾਸੇ ਕਿਰਤ ਕਰਨ ਵਾਲੇ ਲੋਕ ਆਪਦੇ ਹੱਕੀ ਮੰਗਾਂ ਲਈ ਬਾਰਡਰਾਂ ਦੇ ਉੱਤੇ ਬੈਠੇ ਆ ਕਿ ਸਾਨੂੰ ਐਮ ਐਸ ਪੀ ਦੀ ਗਰੰਟੀ ਕਰੇ ਕੇਂਦਰ ਸਰਕਾਰ, ਤੇ ਦੂਜੇ ਪਾਸੇ ਇੱਕ ਕੁਦਰਤ ਦੀ ਕਰੋਪੀ ਦੇ ਕਹਿਰ ਮੁਤਾਬਕ ਸਾਡੀਆਂ ਫਸਲਾਂ ਫਨਾਹ ਹੋਈਆਂ। ਉਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਜਿੰਨਾ ਸਾਡਾ ਨੁਕਸਾਨ ਹੋਇਆ ਵੱਡੇ ਪੱਧਰ ਤੇ ਸੌ ਪਰਸੈਂਟ ਨੁਕਸਾਨ ਹੈ ਫਸਲਾਂ ਦਾ, ਉਹਦੇ ਘੱਟੋ ਘੱਟ ਵੀ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ੇ ਦੀ ਮੰਗ ਕਰਦੇ ਹਾਂ। ਜੇ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲ ਰਿਹਾ ਤਾਂ ਪੰਜਾਬ ਦੀ ਸਰਕਾਰ ਪਹਿਲਾਂ ਵੀ ਮੁਆਵਜ਼ੇ ਵਾਲੀ ਗੱਲ ਤੋਂ ਜਦੋਂ ਘੱਗਰ ਆਇਆ, ਵੱਡੇ ਹੜ੍ਹ ਆਇਆ, ਉਦੋਂ ਭੱਜੀ ਹੋਈ ਹੈ। ਉਹ ਮੁਆਵਜ਼ੇ ਪ੍ਰੋਪਰ ਪੂਰੇ ਲੋਕਾਂ ਨੂੰ ਨਹੀਂ ਮਿਲੇ, ਤੇ ਇਸ ਵਾਰ ਵੀ ਜੇ ਮੁਆਵਜ਼ੇ ਤੋਂ ਹੱਥ ਪਿੱਛੇ ਖਿੱਚਦੀ ਹੈ ਤਾਂ ਪੰਜਾਬ ਦੀ ਸਰਕਾਰ ਇਸ ਲੋਕਾਂ ਦੇ ਰੋਸ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹੇ, ਕਿਉਂਕਿ ਇਹ ਮੁਆਵਜ਼ਾ ਅਸੀਂ ਨਹੀਂ ਛੱਡ ਸਕਦੇ। ਵੱਡੇ ਪੱਧਰ ਦਾ ਨੁਕਸਾਨ ਆਲੂਆਂ ਦੀ ਫਸਲ ਦਾ, ਮਟਰਾਂ ਦਾ, ਕਣਕ ਦਾ ਤੇ ਹੋਰ ਸਰ੍ਹੋਂ ਦਾ, ਸਾਰੀਆਂ ਫਸਲਾਂ ਦਾ ਤਕਰੀਬਨ ਸੌ ਪਰਸੈਂਟ ਵੱਡੇ ਪੱਧਰ ਦਾ ਨੁਕਸਾਨ ਹੋਇਆ।
ਐਸਡੀ ਸਾਹਿਬ ਨੂੰ ਧਿਆਨ ਚ ਲੈਂਦਾ ਵੀ ਮਸਲਾ ਜੀ?
ਦੇਖੋ, ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਸਵੇਰੇ ਫੋਨ ਕੀਤਾ, ਫੋਨ ਉਹਨਾਂ ਦਾ ਲੱਗਿਆ ਨਹੀਂ। ਮਿਲਾਂਗੇ ਵੀ ਅੱਜ ਤੇ ਉਦੋਂ ਮੰਗ ਪੱਤਰ ਵੀ ਦੇਵਾਂਗੇ। ਜਿੱਡਾ ਵੱਡਾ ਨੁਕਸਾਨ ਆ ਉਹਦੀ ਭਰਪਾਈ ਵਾਸਤੇ ਐਸਡੀਐਮ ਸਾਹਿਬ ਡੀਸੀ ਦੇ ਰਾਹੀਂ ਪੰਜਾਬ ਸਰਕਾਰ ਨਾਲ ਰਾਬਤਾ ਕਰੇ ਤੇ ਜਲਦ ਤੋਂ ਜਲਦ ਇਹਦੀਆਂ ਗਿਰਦਾਵਰੀਆਂ ਕਰਾ ਕੇ ਇਹਦਾ ਮੁਆਵਜ਼ਾ ਜਿੰਨਾ ਵੀ ਬਣਦਾ ਫਸਲਾਂ ਦਾ ਕਿਸਾਨਾਂ ਦੇ ਖਾਤਿਆਂ ਵਿੱਚ ਪਾਇਆ ਜਾਵੇ।
ਮੈਂ ਰਘਵੀਰ ਸਿੰਘ ਨਿਆਲ, ਬ- ਬਲਾਕ ਦਾ ਮੀਤ ਪ੍ਰਧਾਨ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ। ਜਿਹੜੇ ਰਾਤ ਨੌ ਕੁ ਵਜੇ ਜੀ ਗੜੇ ਆਏ ਨੇ, ਹੱਦ ਤੋਂ ਜ਼ਿਆਦਾ ਗੜੇ ਆਏ ਨੇ, ਬੇਹੱਦ ਤੋਂ ਜ਼ਿਆਦਾ ਵੱਡੇ ਵੱਡੇ ਗੜੇ ਆਏ ਨੇ। ਉਹਨਾਂ ਨੇ ਨਾ ਤਾਂ ਬਰਸੀਨ ਛੱਡਿਆ, ਨਾ ਸਰ੍ਹੋਂ ਛੱਡੀ ਹੈ, ਨਾ ਕਣਕ ਛੱਡੀ ਹੈ, ਨਾ ਕੋਈ ਸਬਜ਼ੀ ਛੱਡੀ ਹੈ, ਕੋਈ ਵੀ ਕਿਸੇ ਦਾ ਬਿਲਕੁਲ ਨਹੀਂ ਛੱਡਿਆ ਹੈਗਾ। ਇੱਥੇ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਦੇ ਵਿੱਚ ਸੌ ਏਕੜ ਹੈ ਜਿਹੜਾ ਇੱਥੇ ਸਾਡਾ ਨਿਆਲ ਦਾ ਇਹ ਰਕਬਾ ਹੈ, ਬਿਲਕੁਲ ਤਬਾਹ ਕਰਤਾ। ਸਵੇਰੇ ਵੀ ਜਦੋਂ ਉੱਠ ਕੇ ਦੇਖਿਆ ਸੀ, ਸਵੇਰੇ ਵੀ ਜਿਹੜੇ ਗੜਿਆਂ ਦੇ ਢੇਰ ਤੋਂ ਖੁਰੇ ਨਹੀਂ ਤੇ ਲੱਗੇ ਪਏ ਤੇ ਵੱਡੇ ਵੱਡੇ। ਸੌ ਦਾ ਸੌ ਪਰਸੈਂਟ ਐਤਕੀ ਫਸਲ ਜਿਹੜੀ ਠੰਡ ਪਈ ਹੈ, ਸੌ ਦਾ ਸੌ ਪਰਸੈਂਟ ਐ ਤੀ ਵੀ ਸੱਠ ਸੱਤਰ ਮਣਾ ਕਿੱਲਾ ਚੜੂਗਾ, ਪਰ ਅੱਜ ਜਿਹੜਾ ਨੁਕਸਾਨ ਹੈ ਦਸ ਪਰਸੈਂਟ ਵੀ ਇਹ ਚੋਂ ਕਣਕ ਨਹੀਂ ਸਾਨੂੰ ਮਿਲਦੀ ਹੈਗੀ। ਇਹ ਚੋਂ ਨਾ ਤੂੜੀ ਮਿਲਣੀ ਆ, ਨਾ ਸਾਨੂੰ ਕਣਕ ਮਿਲਣੀ ਹੈ। ਇਹਦੇ ਵਿੱਚੋਂ ਟੋਟਲ ਜੇ ਸੌ ਦਾ ਸੌ ਪਰਸੈਂਟ ਹੀ ਕਹਾ ਨੁਕਸਾਨ ਹੈ। ਤਾਂ ਪਹਿਲਾਂ ਹੀ ਬਿਲਕੁਲ ਕਰਜ਼ੇ ਦੀ ਮਾਰ ਥੱਲੇ ਦਬੇ ਹੋਏ ਨੇ। ਰਹਿੰਦਾ ਖੁੰਦਾ ਕੇਂਦਰ ਨੇ ਸਾਡੀ ਹੈ ਜਿਹੜੀ ਰੜਕਾ ਉਹ ਕੱਢ ਰੱਖੀ ਹੈ, ਉਹ ਸਾਡਾ ਇਮਤਿਹਾਨ ਲੈ ਰਿਹਾ ਹੈ। ਸਾਨੂੰ ਉੱਥੇ ਸਰਹੱਦਾਂ ਤੇ ਬਿਠਾ ਰੱਖਿਆ, ਕਦੇ ਡੀਸੀ ਦੇ ਬਹਿਨੇ ਆ, ਉਹ ਨਹੀਂ ਮੰਨ ਕੇ ਦਿੰਦੇ ਹਨ। ਜਿਹੜੀਆਂ ਪਹਿਲਾਂ ਮੰਗ ਮੰਗਾਂ ਮੰਨੀਆਂ ਹੋਈਆਂ ਨੇ ਉਹ ਨਹੀਂ ਲਾਗੂ ਕਰਕੇ ਦਿੰਦੇ ਹਨ। ਤੇ ਆਹ ਜਿਹੜਾ ਰੱਬ ਨੇ ਕਹਿਰ ਵਸਾਇਆ ਤਾਂ ਇਹ ਤਾਂ ਦੇਖਿਆ ਨਹੀਂ ਜਾਂਦਾ ਹੈਗਾ ਬਿਲਕੁਲ। ਜਿਹੜਾ ਕਿਸਾਨ ਹੈ ਪਹਿਲਾਂ ਬਹੁਤ ਜ਼ਿਆਦਾ ਕਰਜ਼ੇ ਦੀ ਜਿਹੜੀ ਲੱਤ ਇਹਦੇ ਵਿੱਚ ਦਬਿਆ ਹੋਇਆ ਕਿਸਾਨ। ਅੱਜ ਦੀ ਜਿਹੜੀ ਫਸਲ ਹੈ ਨਾ ਇਹਦੀ ਗਰਦੌਰੀ ਹੋਈ, ਨਾ ਇਹਦਾ ਮੁਆਵਜ਼ਾ ਮਿਲਿਆ। ਬਿਲਕੁਲ ਕਿਸਾਨ ਹੈ ਜਿਹੜਾ ਬਿਲਕੁਲ ਨਹੀਂ ਉੱਠਣਾ ਇਹ।
ਕੀ ਮੰਗ ਹੈ, ਮੰਗ ਕੀ ਹੈਗੀ ਹੈ?
ਕਿਸਾਨ ਤਾਂ ਮੰਗ ਤਾਂ ਇਹੀ ਕਰਦੇ ਆ ਵੀ ਜਿੰਨੀ ਕਣਕ ਸਾਡੀ ਮਰੀ ਹੈ, ਜਿੰਨਾ ਵੀ ਏਕੜ ਇੱਥੇ ਮਰੀ ਹੈ, ਉਹਦਾ ਸੌ ਦਾ ਸੌ ਪਰਸੈਂਟ ਜਿਹੜਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਨੁਕਸਾਨ ਹੈ ਇੱਕ ਸੌ ਇੱਕ ਪਰਸੈਂਟ ਹੈ। ਨਾ ਚੋਂ ਸਾਨੂੰ ਤੂੜੀ ਮਿਲਣੀ ਹੈ, ਨਾ ਚੋਂ ਕਣਕ ਮਿਲਣੀ ਹੈ। ਇਹੀ ਬੇਨਤੀ ਕਰਦੇ ਹਾਂ ਗੌਰਮੈਂਟ ਅੱਗੇ ਵੀ ਜਲਦੀ ਤੋਂ ਜਲਦੀ ਇਹਦਾ ਜਿਹੜਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ, ਸਾਰੀ ਦੀ ਗਰਦੌਰੀ ਕਰਕੇ ਇਹਦੀ ਭਰਪਾਈ ਹੋਣੀ ਚਾਹੀਦੀ ਹੈ।
ਇਹ ਜੀ ਰਾਤ ਕੋਈ ਸਾਢੇ ਕੁ ਨੌ ਵਜੇ ਬਹੁਤ ਜ਼ੋਰਦਾਰ ਨਿਰੇ ਪਹਿਲਾਂ ਜੀ ਗੜੇ ਹੀ ਪਏ ਨੇ, ਕਣੀ ਨਹੀਂ ਪਹਿਲਾਂ ਗਿਰੀ ਹੈਗੀ। ਤੇ ਤਕਰੀਬਨ ਕੋਈ ਅੱਧਾ ਪੌਣਾ ਘੰਟਾ ਲਗਾਤਾਰ ਜਿਹੜੀ ਬਰਫ਼ਬਾਰੀ, ਵੱਡੇ ਵੱਡੇ ਗੋਲੇ ਪੂਰਾ ਲਾਲਾ ਜੀ ਕਹਿੰਦਾ ਜਿਹੜੇ ਤਹਿਸ ਨਹਿਸ ਸਾਡੀ ਜਿਹੜੀ ਕਣਕ ਹੈ ਪਿੰਡ ਨਿਆਲ ਦੀ, ਤਕਰੀਬਨ ਸਾਡਾ ਅੱਧਾ ਪਿੰਡ ਦੇ ਕਰੀਬ ਕੁਛ ਕੁਛ ਏਰੀਆ ਬਚਿਆ ਨਹੀਂ ਸਾਡਾ ਜੀ, ਬਿਲਕੁਲ ਫਨਾਹ ਹੋ ਗਿਆ।
ਵੀਹ ਮਿੰਟ।
ਹਾਂ, ਗਣੇ ਜੀ ਉੱਤੇ ਜਮੇ ਪਏ ਨੇ ਜੀ ਬਿਲਕੁਲ ਪੰਜ ਪੰਜ ਸੱਤ ਸੱਤ ਕਿਲੋ ਦੇ ਐਡੇ ਐਡੇ ਜੀ ਬਿਲਕੁਲ ਜੀ।
ਬਾਰਾਂ ਘੰਟੇ ਬਾਅਦ ਵੀ ਨਹੀਂ ਹਲੇ ਉਹ ਹੋਇਆ।
ਹੁਣ ਰਾਤ ਦੇ ਨੌ ਵਜੇ ਤੋਂ ਪਏ ਹੋਏ ਨੇ ਜੀ, ਹੁਣ ਤੁਸੀਂ ਲਾ ਲਓ ਵੀ ਕਿੰਨਾ ਟਾਈਮ ਹੋ ਗਿਆ ਜੀ।
ਕਿੰਨਾ ਨੁਕਸਾਨ ਹੋ ਗਿਆ?
ਹਾਂ, ਅਜੇ ਵੀ ਬਰਫ਼ ਪਈ ਹੈਗੀ ਜੀ।
ਨੁਕਸਾਨ ਸਾਡੇ ਜੀ ਘੱਟੋ ਘੱਟ ਵੀ ਸੱਤਰ ਪਰਸੈਂਟ ਦਾ ਨੁਕਸਾਨ ਬਿਲਕੁਲ ਕਲੀਅਰ ਹੈ ਜੀ, ਕੁਛ ਕੁਛ ਜਗ੍ਹਾ ਤੇ ਸੌ ਪਰਸੈਂਟ ਦਾ ਨੁਕਸਾਨ ਹੈ ਜੀ।
ਐਤਕੀ ਉਮੀਦ ਵਧੀਆ ਸੀ ਕਣਕ ਦੀ।
ਐਤਕੀ ਤਾਂ ਜੀ ਬਹੁਤ ਸੋਹਣੀ ਉਮੀਦ ਸੀ ਵੀ ਕਣਕ ਦਾ ਜਿਹੜਾ ਝਾੜ ਹੈ ਵਧੀਆ ਹੋਊਗਾ, ਪਰ ਹੁਣ ਦੇਖੋ ਜੀ ਇੱਕ ਕਰੋਪੀ ਹੈ।
ਹਾਂ ਜੀ, ਬਹੁਤ
ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਅਤੇ ਐਸਡੀਐਮ ਸਾਹਿਬ ਨੂੰ ਵੀ ਮੌਕਾ ਸਾਡਾ ਫੌਰਨ ਤੌਰ ਤੇ ਮੌਕਾ ਦੇਖਿਆ ਜਾਵੇ ਅਤੇ ਸਾਨੂੰ ਬਣਦਾ ਜਿਹੜਾ ਮੁਆਵਜ਼ਾ ਹੈ। ਕਿਸਾਨ ਤਾਂ ਪਹਿਲੀ ਹੀ ਜਿਹੜਾ ਜੀ ਕਰਜ਼ੇ ਦੀ ਮਾਰ ਥੱਲੇ ਹੈ, ਪਹਿਲੀ ਘਾਟੇ ਦਾ ਸੌਦਾ ਜੀ ਖੇਤੀ, ਜਿਸ ਦੀ ਬਦੌਲਤ ਸਾਨੂੰ ਇਹ ਜਿਹੜਾ ਯੋਗ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਕੀ ਕੋਈ ਨੁਕਸਾਨ ਜਿਹੜਾ ਰਾਤ ਕਣਕ ਦੇ ਵਿੱਚ ਇਲਾਵਾ ਹੋਰ ਕੀ ਹੋਇਆ?
ਨੁਕਸਾਨ ਜੀ ਜਿਵੇਂ ਸਰੋਂ ਦਾ ਬਿਲਕੁਲ ਜੀ ਸੌ ਪਰਸੈਂਟ ਨੁਕਸਾਨ ਹੈ, ਹਰੇ ਚਾਰੇ ਦਾ ਸੌ ਪਰਸੈਂਟ ਨੁਕਸਾਨ ਹੈ ਜੀ,
ਕੁਛ ਵੀ ਨਹੀਂ ਛੱਡਿਆ ਜੀ।
ਸਬਜ਼ੀਆਂ
ਸਬਜ਼ੀਆਂ ਦਾ ਸੌ ਪਰਸੈਂਟ ਨੁਕਸਾਨ ਹੈ ਜੀ, ਮਟਰ
ਮਟਰਾਂ ਦਾ,
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਗੜੇਮਾਰੀ ਹੋਈ ਹੈ ਕਿ ਨਹੀਂ ਪਹਿਲਾਂ?
ਨਾ ਜੀ ਪਹਿਲਾਂ ਨਹੀਂ ਸਾਡੇ ਏਰੀਏ 'ਚ ਨਹੀਂ ਹੋਈ ਹੈਗੀ ਜੀ।
ਸਾਡੇ ਏਰੀਏ 'ਚ ਨਹੀਂ ਹੋਈ ਕਦੇ।
ਦੇਖੋ ਪਿਛਲੀ ਵਾਰੀ ਪਰਾਂ ਉਧਰ ਹੋਈ ਹੈ ਜੀ ਬਰਨਾਲੇ ਵੱਲ, ਸਾਡੇ ਤਾਂ ਜੀ ਇਹ ਪਹਿਲੀ ਵਾਰੀ ਇਹ ਜਿਹੜੇ ਘਰ।
ਮਟਰਾਂ ਦਾ, ਸ਼ਿਮਲਾ ਮਿਰਚ ਲਾਈ ਹੋਈ ਸੀ, ਕੱਦੂ ਕੁੱਦੂ ਸਬਜ਼ੀਆਂ ਲਾਈਆਂ ਹੋਈਆਂ ਸੀ।
ਸਬਜ਼ੀ ਤਾਂ ਕਿਸੇ ਵੀ ਤਰ੍ਹਾਂ ਦੀ ਸਬਜ਼ੀ ਹੈ ਜੀ, ਉਹ ਚਾਹੇ ਸ਼ਿਮਲਾ ਮਿਰਚ ਹੈ, ਕੱਦੂ ਹੈ ਜੀ, ਹਰੇ ਮਟਰ ਨੇ, ਕੁਛ ਵੀ ਚੀਜ਼ ਹੈ ਜੀ, ਸਾਰਿਆਂ ਦਾ ਸੌ ਪਰਸੈਂਟ।
ਜਿਵੇਂ ਐਤਕੀ ਲੱਗਦਾ ਸੀ ਕਿਸਾਨਾਂ ਨੂੰ ਬੰਪਰ ਜਿਹੜੀ ਫਸਲ ਹੋਣ ਦੀ ਉਮੀਦ ਹੈਗੀ ਸੀ ਬਹੁਤ ਜ਼ਿਆਦਾ ਵਧੀਆ।
ਉਮੀਦ ਹੈਗੀ ਸੀ ਜੀ, ਕਿਉਂਕਿ ਐਤਕੀ ਜਿਹੜੀ ਠੰਡ ਹੈ ਉਹ ਠੰਡ ਜ਼ਿਆਦਾ ਪਈ ਹੈ, ਉਹਦੀ ਵਜ੍ਹਾ ਕਰਨਾ ਸਾਨੂੰ ਉਮੀਦ ਸੀ ਵੀ ਘੱਟੋ ਘੱਟ ਵੀ ਜਿਹੜੀ ਸਾਡੀ ਸੱਠ ਪੈਂਹਠ ਮਣ ਕਣਕ ਦਾ ਜਿਹੜਾ ਝਾੜ ਨਿਕਲਣਾ ਚਾਹੀਦਾ ਜੀ।
ਪਤਾ ਲੱਗਿਆ ਵੀ ਰਾਤ ਆਪਣੇ ਇੱਧਰ ਸਾਡੇ ਪਾਤੜਾਂ ਏਰੀਏ 'ਚ ਵਾਹਵਾ ਗੜੇ ਪਏ ਨੇ ਤੇ ਮੈਂ ਪ- ਪਟਵਾਰੀ ਕਾਨੂੰਗੋ ਨੂੰ ਫੀਲਡ 'ਚ ਭੇਜਤਾ। ਜਿਹੜੇ ਜਿਹੜੇ ਪਿੰਡ 'ਚ ਖਰਾਬਾ ਹੋਇਆ, ਸਾਰੀ ਰਿਪੋਰਟ ਤਿਆਰ ਕਰਾ ਕੇ ਜੋ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਹਦੇ ਮੁਤਾਬਿਕ ਅਸੀਂ ਕੇਸ ਬਣਾ ਕੇ ਭੇਜਾਂਗੇ। ਤੇ ਤਕਰੀਬਨ ਮੈਨੂੰ ਪ- ਪਏ ਪੰਜ ਸੱਤ ਮਿੰਟ ਨੇ, ਪਰ ਪਏ ਵਾਹਵਾ ਨੇ। ਜਿੱਥੇ ਵੀ ਕਿਤੇ ਨੁਕਸਾਨ ਹੋਇਆ, ਅਸੀਂ ਅੱਜ ਚਾਰ ਵਜੇ ਤੱਕ ਰਿਪੋਰਟ ਲੈ ਲਾਂਗੇ, ਉਹ ਲੈ ਕੇ ਅਸੀਂ ਡੀ ਸਾਹਿਬ ਨੂੰ ਭੇਜ ਦਾਂਗੇ। Thank you.